ਸਰ ਅੱਜ ਅੜ੍ਹ ਪ੍ਰਭਾਤ ਲੱਖਾਂ ਵਿੱਚ ਪਹੁੰਚੇ ਹੋ ਤੇ ਦੱਸਦੇ ਹਾਲਾਤ ਜਿਹੜੇ ਆ ਉਹ ਨਜ਼ਰ ਆਏ ਕਿ ਕੀ ਹਾਲਾਤ ਨੇ ਹਾਲਾਤ ਬਹੁਤੇ ਚੰਗੇ ਨਹੀਂ ਲੱਗੇ ਤੇ ਜਿਸ ਹਿਸਾਬ ਨਾਲ ਪਾਣੀ ਹੈ ਬਹੁਤੇ ਪਿੰਡ ਪੰਜਾਬ ਦੇ ਜਿਹੜੇ ਹੈ ਨਹਿਰਾਂ ਦੇ ਕਿਨਾਰੇ-ਕਿਨਾਰੇ ਸੀਗੇ ਸਾਰੇ ਬਰਬਾਦ ਹੋਏ ਪਰ ਇਹ ਜਿਹੜੀ ਸੰਸਤਾ ਸਾਨੂੰ ਲੈ ਕੇ ਆਈ ਹੈ ਜਸਵੰਦਰ ਸਿੰਘ ਜੀ ਕੋਲੀ ਜੀ ਤੇ ਪੰਜਾਬ ਪ੍ਰੋਜੈਕਟ ਜਿਹੜਾ ਐਜੂਕੇਟ ਪੰਜਾਬ ਪ੍ਰੋਜੈਕਟ ਉਹਨਾਂ ਦੇ ਥਰੂ ਜਿਹੜੀ ਉਹਨਾਂ ਨੂੰ ਸੇਵਾ ਮਿਲੀ ਆ ਅੱਠ ਪਿੰਡਾਂ ਦੀ ਅਸੀਂ ਵਿਜ਼ਿਟ ਕਰ ਰਹੇ ਆ ਸਾਡੇ ਨਾਲ ਸਾਰੇ ਕੀਰਤਨੀਏ ਸਿੰਘ ਵੀ ਨੇ ਤੇ 12ਵੀਂ ਸੰਗਤ ਆਈ ਹੈ ਭਾਈ ਸਾਹਿਬ ਹੋਰਿਆਂ ਆਏ ਨੇ ਅਸੀਂ ਇਕੱਠੇ ਹੋ ਕੇ ਵਿਜ਼ਿਟ ਕੀਤਾ ਤੇ ਇਹ ਤਬਾਈ ਹੈ ਤਬਾਈ ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ ਪਰ ਵੀਡੀਓ ਵਿੱਚ ਉਹਨਾਂ ਮਹਿਸੂਸ ਘੱਟ ਹੁੰਦਾ ਅਸੀਂ ਆਏ ਆ ਤੇ ਸਾਨੂੰ ਮਹਿਸੂਸ ਹੁੰਦਾ ਵੀ ਘਰ ਵਸਾਉਣੇ ਬੜੇ ਔਖੇ ਨੇ ਉਜੜ ਜਾਂਦੇ ਨੇ ਮੁੜ ਕੇ ਵਸੇਮਾ ਬੜਾ ਔਖਾ ਪਰ ਗੁਰੂ ਕਿਰਪਾ ਕਰਦਾ ਪੰਜਾਬ ਉਜਾੜਨ ਵਾਲੇ ਉਜੜ ਜਾਂਦੇ ਨੇ ਪੰਜਾਬ ਨਹੀਂ ਹੋਜੜਨਾ ਕਿਉਂਕਿ ਇੱਥੇ ਜਿੱਥੇ ਬਾਬਾ ਪੈਰ ਤਰ ਐ ਇੱਥੇ ਗੁਰੂਆਂ ਦੀ ਧਰਤੀ ਐ ਤੇ ਇਹਨੂੰ ਵਸਾਉਣ ਵਾਲੇ ਗੁਰੂ ਨਾਨਕ ਦੀ ਤਰਸ ਵਿੱਚ ਹੈ ਨੇ ਅਜੇ ਤੇ ਰਹਿਣਗੇ ਅਸੀਂ ਦੇਖ ਰਹੇ ਹਾਂ ਜੋ ਇਹ ਸੇਵਾ ਕਰ ਰਹੇ ਨੇ ਜਿਹੜੀ ਵੀ ਸੇਵਾ ਕਰ ਰਹੇ ਨੇ ਬਹੁ ਪ੍ਰਕਾਰ ਦੀ ਸੇਵਾ ਹੈ ਜਦੋਂ ਸੇਵਾ ਵਿੱਚ ਖੁੱਬਦੇ ਆ ਤੇ ਪਤਾ ਲੱਗਦਾ ਭਾਈ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਾਉਣੀਆਂ ਔਰ 25 25 ਫੁੱਟ ਪਾਣੀ ਦੇ ਵਿੱਚ ਹੋਂ ਤਾਂ ਫੇਰ ਕਹਿੰਦੇ ਆ ਪਾਣੀ ਥੱਲੇ ਗਿਆ ਤੇ ਉਸ ਸਮੇਂ ਲੋੜ ਅਨਸਾਰ ਜਿਹੜੀਆਂ ਲੋੜਨਦੀਆਂ ਵਸਤੂਆਂ ਨੂੰ ਪਹੁੰਚ ਪਹੁੰਚਾ ਕਰਨਾ ਪਹੁੰਚਦਾ ਕਰਨਾ ਇਹ ਬੜਾ ਔਖਾ ਕੰਮ ਹੈ ਅਸੀਂ ਮਹਿਸੂਸ ਕਰ ਰਹੇ ਹਾਂ ਪੂਰੀ ਤਰ੍ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਸਾਰੇ ਮਿਲ ਕੇ ਕਿ ਜਿਹੜੀ ਵੀ ਇਹ ਸੇਵਾ ਕਰ ਰਹੇ ਨੇ ਪਹਿਲਾਂ ਤਾਂ ਮੋਢੇ ਨਾਲ ਮੋਢਾ ਲਾ ਕੇ ਇਹ ਸੇਵਾ ਵਿੱਚ ਤੁਸੀਂ ਅੱਗੇ ਆਵੋ ਜੇ ਤੁਹਾਨੂੰ ਇਦਾਂ ਲੱਗਦਾ ਹੈ ਹਾਂ ਭਈ ਇਹ ਸੇਵਾ ਵਿੱਚ ਕੋਈ ਕਮੀ ਹੈ ਤੇ ਤੁਸੀਂ ਵਿਜ਼ਿਟ ਕਰੋ ਕਿਉਂਕਿ ਇਕੱਲੀ ਕੀ ਜੇਦਾਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਹੁਕਮ ਹੈ ਜੇ ਤੈਨੂੰ ਮਾੜਾ ਜਿਹਾ ਵੀ ਇਦਾਂ ਮਹਿਸੂਸ ਹੁੰਦਾ ਨਾ ਭਾਈ ਇਹ ਸੇਵਾ ਵਿੱਚੋਂ ਨਸੀਂ ਆਏ ਆ ਨਾ ਅਸੀਂ ਦੇਖ ਰਹੇ ਆ ਤੇ ਅਸੀਂ ਤੁਹਾਨੂੰ ਕਹਿ ਰਹੇ ਆ ਭਾਈ ਤੁਸੀਂ ਵੀ ਆ ਕੇ ਦੇਖੋ ਬੜਾ ਮਹਿਸੂਸ ਹੁੰਦਾ ਅਸੀਂ ਪਹਿਲਾਂ ਵੀ ਭੋਗ ਚੁੱਕੇ ਆ ਬਹੁਤ ਕੁਝ ਤੇ ਸਾਡਾ ਬਚਪਨਾ ਉਹ ਸਭ ਕੁਝ ਦੇਖ ਚੁੱਕਾ ਤੇ ਆਉਣ ਵਾਲੀ ਪਨੀਰੀ ਨੂੰ ਅਸੀਂ ਜਦੋਂ ਨਿੱਕੇ ਨਿੱਕੇ ਬੱਚੇ ਦੇਖਦੇ ਆ ਇਹਨਾਂ ਵਿੱਚ ਇੱਕ ਵਾਰੀ ਉਜਾੜਾ ਦੇਖਿਆ ਆਪਣਾ ਤੇ ਮੇਰਾ ਤੇ ਅੰਦਰੋਂ ਅਰਦਾਸ ਆ ਗੁਰੂ ਰਾਮਦਾਸ ਪੰਜਾਬੀਆਂ ਦੇ ਤਰਸ ਕਰੋ ਇਹ ਮੁੜ ਕੇ ਕਹਿੰਦੇ ਨੇ ਜਿਉਂ-ਜਿਉਂ ਮਨ ਨੂੰ ਵੱਡਦਾ ਧੂਨ ਸਵਾਏ ਹੋਏ ਮਨ ਨੂੰ ਤੋਂ ਵੱਡ ਅਸੀਂ ਧੂਨ ਸਵਾਏ ਹੋਵਾਂਗੇ ਸਾਡੇ ਪਿੱਛੇ ਮਾਤਾ ਸਾਹਿਬ ਕੋਰਾ ਜਦੋਂ ਨਾਲ ਗੱਲਬਾਤ ਹੋਈ ਆ ਤਾਂ ਚਿੱਤ ਦਾ ਦਰਦ ਜਿਹੜਾ ਲੋਕਾਂ ਨੇ ਗਿਆਨ ਦਿੱਤਾ ਦਰਦੋਂ ਤੁਹਾਨੂੰ ਪਤਾ ਕਈਆਂ ਦੇ ਜੀ ਚਲੇ ਗਏ ਕਈਆਂ ਦੇ ਘਰਾਂ ਤੋਂ ਪਸ਼ੂ ਚਲੇ ਗਏ ਕਈਆਂ ਦਾ ਸਭ ਕੁਝ ਉਜੜ ਗਿਆ ਮਕਾਨ ਉਜੜ ਗਏ ਬੱਚਿਆਂ ਦੀਆਂ ਫੀਸਾਂ ਨਹੀਂ ਨੇ ਤੇ ਮੈਂ ਇਹ ਵੀ ਬੇਨਤੀ ਨਾਲ ਨਾਲ ਕਰਾਂਗਾ ਸੇਵਾ ਕਰਨ ਵਾਲੇ ਬਹੁਤ ਦੇਖੋ ਤਤ ਪਰ ਨੇ ਮਹੀਨਾ ਮਹੀਨਾ ਸਵਾ ਸਵਾ ਮਹੀਨਾ ਕਹਿੰਦੇ ਨੇ ਅਸੀਂ ਇੱਥੇ ਆ ਤੇ ਸੇਵਾ ਲੈਣ ਵਾਲਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਜੀ ਜੇ ਕੋਈ ਇਮਾਨਦਾਰੀ ਨਾਲ ਸੇਵਾ ਕਰਨਾ ਆਵੇ ਤੇ ਤੁਹਾਡੇ ਵਿੱਚੋਂ ਕਈ ਐਸੇ ਵੀ ਨੇ ਜਿਹੜਾ ਸੇਵਾ ਲੈਣ ਵਿੱਚ ਵੀ ਕਪਟ ਕਰਦੇ ਆ ਉਹ ਵੀ ਚੀਜ਼ ਨਹੀਂ ਹੋਣੀ ਚਾਹੀਦੀ ਪੰਜਾਬੀਓ ਹੱਥ ਜੋੜ ਕੇ ਬੇਨਤੀ ਜੇ ਸੇਵਾਦਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਸੰਗਤ ਸੇਵਾ ਕਰਨਾ ਵੀ ਚਾਹਦੀ ਔਰ ਕਰ ਵੀ ਰਹੀ ਹੈ ਪਰ ਤੁਸੀਂ ਆਪਣੇ ਪਿੰਡਾਂ ਵਿੱਚ ਇਹ ਖਿਆਲ ਕਰਿਓ ਕੋਈ ਮਿਸਯੂਜ਼ ਨਾ ਕਰੇ ਕਿਉਂਕਿ ਗੁਰੂ ਦਾ ਦਸਵੰਦ ਹੈ ਗੁਰੂ ਦੇ ਦਸਵੰਦ ਦੀ ਦੁਰਉਪਯੋਗ ਨਾ ਹੋਵੇ ਤੇ ਪਤਵੰਤੇ ਸੱਜਣ ਜਿਹੜੇ ਪਿੰਡਾਂ ਦੇ ਨੇ ਗੁਰੂ ਦੀ ਭੈ ਭਾਵਨਾ ਨੂੰ ਮਹਿਸੂਸ ਕਰਦੇ ਆ ਕਿ ਮਰ ਜਾਣਾ ਸੀ ਕੋਈ ਕਪਟ ਕਰਾਂਗੇ ਤੇ ਸਾਡੇ ਨਾਲ ਜਾਏਗਾ ਫਿਰ ਕੁੱਲ ਕੁੱਲਾਂ ਡੋ ਜਾਂਦੀਆਂ ਜੇ ਕੋਈ ਪੂਜਾਤਾਨ ਅਗਰ ਮਿਸਯੂਜ਼ ਕਰੇ ਤੇ ਨਹੀਂ ਹੱਥ ਜੋੜ ਕੇ ਬੰਤੀ ਹੈ ਜਿਹੜੀ ਸੇਵਾ ਆ ਰਹੀ ਹੈ ਪਿੰਡਾਂ ਦੇ ਵਿੱਚ ਪਤਵੰਤ ਤੇ ਸੱਜਣ ਅੱਗੇ ਆ ਕੇ ਉਸ ਸੇਵਾ ਨੂੰ ਜਾਇਜ ਜਿੱਥੇ ਜਿੱਥੇ ਜਾਣੀ ਹੈ ਸੇਵਾ ਉੱਥੇ ਪਹੁੰਚਦਾ ਕਰੋ ਤੇ ਵੱਧ ਚੜ ਕੇ ਇਹ ਮੌਕਾ ਜੇ ਮੌਕਾ ਜੇ ਉਦਾਂ ਲੰਗਰ ਬੜੇ ਲਾਏ ਆਪਾਂ ਲਾਣੇ ਚਾਹੀਦੇ ਨੇ ਠੀਕ ਹੈ ਜਦੋਂ ਲੋੜ ਹੋਵੇ ਲਾਓ ਕਿ ਉਹ ਨਹੀਂ ਗੁਰਪੁਰਬ ਮਨਾਵਾਂਗੇ ਪਰ ਐਕਸੈਸ ਕੀਤਾ ਪਾਉਗਾ ਹੁਣ ਮੌਕਾ ਆਇਆ ਜੇ ਜਿੱਥੇ ਤੁਸੀਂ ਮੈਂ ਮੈਂ ਕਹਿੰਨ ਮੈਂ ਕਹਿੰਨ ਕੋਈ ਸੰਕੋਚ ਨਹੀਂ ਐ ਦਸ ਗੁਰਪੁਰਬ ਆਨੰਦ ਹੋਣਾ ਦੋਤੇ ਨਾ ਮਨਾਵੋ ਕੋਈ ਗੱਲ ਨਹੀਂ ਗੁਰੂ ਖੁਸ਼ ਹੋਏਗਾ ਉਹ ਜਿਹੜੇ ਗੁਰਪੁਰਬ ਮਨਾਣੇ ਜੇ ਲੱਖਾਂ ਰੁਪਇਆ ਉਜਾੜਨਾ ਜੇ ਉਜਾੜਨਾ ਨਹੀਂ ਮੈਂ ਕਹਿੰਦਾ ਚਲੋ ਉਹ ਵੀ ਉਹ ਵੀ ਮਿਸਯੂਜ਼ ਵੀ ਕਰਦੇ ਨਾ ਖਾਣੀ ਤੇ ਦਾਲ ਸਬਜੀ ਇਹ ਕਿੰਨਾ ਕਰ ਚੱਲੇ ਪਾਣੀ ਆਣ ਸਾਡੇ ਤਰ੍ਹਾਂ ਮੰਦੇ ਹੋਰੀ ਇੰਨਾ ਕ ਖਾਣਾ ਹੁੰਦਾ ਤੇ 25 ਛਾਲ ਲੱਗੇ ਹੁੰਦੇ ਨੇ ਤੇ ਵੇਸਟ ਹੀ ਹੁੰਦੇ ਨੇ ਨਾ ਤੇ ਉਹ ਮੈਂ ਸਾਰੇ ਨਹੀਂ ਕਹਿੰਦਾ ਬੰਦ ਕਰ ਲੋ ਕਿਉਂਕਿ ਜੀਬ ਲੱਗੀ ਏ ਸਾਰਿਆਂ ਦੇ ਤੇ ਇਹ ਸਾਦੀ ਜੀਵਨ ਰੱਜੀਆਂ ਕਰ ਭੋਗ ਵਿਲਾਸ ਪਰ ਫਿਰ ਵੀ ਮੈਂ ਬੇਨਤੀ ਕਰਾਂ ਵੀ 10 ਗੁਰਪੁਰਬਾਂ ਵਿੱਚੋਂ 20 ਗੁਰਪੁਰਬਾਂ ਵਿੱਚੋਂ ਥੋੜੇ ਜਿਹਾ ਘਟਾ ਲਈਏ ਸਾਲ ਦੇ ਇਧਰ ਪਾਸੇ ਦੇ ਦੀਏ ਤੇ ਭਲਾ ਹੋਏਗਾ ਕਾਮ ਦਾ ਭਲਾ ਹੋਏਗਾ ਪੰਜਾਬੀਅਤ ਆ ਇਥੇ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ ਨਾ ਕੋਈ ਕੁਛ ਹੈ ਪੰਜਾਬੀ ਨੇ ਸਾਡੇ ਮੈਂ ਤਾਂ ਇੰਨਾ ਜਾਣਦਾ ਪੰਜਾਬੀ ਪੰਜਾਬੀ ਹੁੰਦਾ ਉਹ ਵੱਖਰੀ ਗੱਲ ਹੈ ਸਰਬੱਤ ਦਾ ਭਲਾ ਕਰਨ ਵਾਲਿਓ ਪਹਿਲੇ ਆਪਣੇ ਪਰਿਵਾਰ ਤੋਂ ਫਿਰ ਕੌਮ ਤੋਂ ਫਿਰ ਸਰਬੱਤ ਤੇ ਚੱਲਾਂਗੇ ਤੇ ਜੇ ਪਰਿਵਾਰ ਦੇ ਵਿੱਚ ਕੋਈ ਭੁੱਖਾ ਹੈ ਤੇ ਜੇ ਕੌਮ ਦੇ ਵਿੱਚ ਅਸੀਂ ਕੁਛ ਨਹੀਂ ਕਰ पाए ਤੇ ਸਰਬੱਤ ਦਾ ਭਲਾ ਨਹੀਂ ਕਰ ਸਕਦੇ ਦੇਖੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਕਿਰਤ ਕਰਨੀ ਨਾਮ ਜਪਣਾ ਵੰਡ ਛਕਣਾ ਵੰਡ ਛਕਣਾ ਕਈ ਤਰੀਕੇ ਨਾਲ ਦਾ ਆਪਾਂ ਦੇਖਦੇ ਆਂ ਜਦੋਂ ਆਪਾਂ ਨਾਮ ਜਪਦੇ ਆਂ ਤੇ ਉਹ ਨਾਮ ਨੂੰ ਅੱਗੇ ਵੰਡਣਾ ਵੀ ਨਾਮ ਜਪਣਾ ਜਿਹੜਾ ਵੰਡਣਾ ਵੰਡ ਛਕਣਾ ਹੈ ਜਦੋਂ ਕੋਈ ਸਿੱਖ ਦੁਖੀ ਹੈ ਤਾਂ ਉਹਦੀ ਹੈਲਪ ਕਰਨੀ ਸਹਾਇਤਾ ਕਰਨੀ ਇਹ ਵੀ ਵੰਡ ਛਕਣਾ ਹੈ ਕਈ ਤਰੀਕਿਆਂ ਨਾਲ ਤੇ ਅੱਜ ਦਾ ਜੋ ਇਹ ਸਮਾਂ ਚੱਲ ਰਿਹਾ ਹੈ ਔਖਾ ਸਮਾਂ ਹੈ ਤੇ مالک ਦੇ ਅੱਗੇ ਅਰਦਾਸ ਕਰਨੀ ਹੈ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੁਝ ਉਪਾਏ ਦੁਖਦਾਲਦ ਭੰਤਰ ਸਾਰੇ ਸਾਰੇ ਐਨ ਜੀਓ ਸਾਰੇ ਸਿੱਖ ਜਿਹੜੇ ਸਮਰਥ ਨੇ ਉਹ ਕੁਛ ਨਾ ਕੁਛ ਕਰ ਰਹੇ ਹਨ ਤੇ ਕੋਲੀ ਵੀਰ ਜੀ ਹੋਣੀ ਭਾਵੇਂ ਅਸੀਂ ਕੀਰਤਨੀਏ ਜਿੰਨੇ ਕੁ ਅਸੀਂ ਸਮਰਥ ਹਾਂ ਅਸੀਂ ਕਰਾਂਗੇ ਜੋ مالک ਨੇ ਸਾਨੂੰ ਦਿੱਤਾ ਹੈ ਅਸੀਂ ਨਾਲ ਖੜੇ ਹਾਂ ਐਜੂਕੇਟ ਪੰਜਾਬ ਪ੍ਰੋਜੈਕਟ ਸਾਰੇ ਵੀਰਾਂ ਦੇ ਨਾਲ ਤੇ ਮਾਲਕ ਸੋਖ ਰਖਣ ਇਹ ਦਿਨ ਜਿਹੜੇ ਹੈ ਚੱਲ ਰਹੇ ਹਨ ਇਹ ਰਹਿਣੇ ਨਹੀਂ ਹੈ ਚੰਗੇ ਆਉਣਗੇ ਮਾਲਕ ਕਿਰਪਾ ਕਰਨ ਅਰਦਾਸ ਕਰਨੀ ਹੈ ਸਾਰਿਆਂ ਨੇ ਰਲ ਮਿਲ ਕੇ ਵਾਹਿਗੁਰੂ ਜੀ ਕਾ ਖਾਲਸਾ ਆ ਵਾਹਿਗੁਰੂ ਤੇ ਦੇਖਿਆ ਨਹੀਂ ਜਾਂਦਾ ਜੋ ਪਾਣਾ ਵਾਪਰਿਆ ਅਕਾਲ ਪੁਰਖ ਦੀ ਮੌਜ ਹੈ ਸਤਿਗੁਰਾਂ ਦੀ ਮੌਜ ਹੈ ਜੇ ਉਹ ਵੀ ਨਹੀਂ ਰਹੇ ਤੇ ਦਿਨ ਇਹ ਵੀ ਕੋਈ ਨਹੀਂ ਰਹਿਣੇ ਸਾਰੇ ਸਮਰੱਥ ਨੇ ਸਿੱਖ ਕੌਮ ਨੂੰ ਸਾਡੇ ਸਿੰਘਾਂ ਨੂੰ ਸਾਡੇ ਪੰਜਾਬੀਆਂ ਨੂੰ ਸਤਿਗੁਰਾਂ ਨੇ ਬਹੁਤ ਸਮਰੱਥਾ ਬਖਸ਼ੀ ਹੈ ਤੇ ਮਿਲ ਜੁਲ ਕੇ ਦਿਮਾਗ ਲਗਾ ਕੇ ਅਕਲ ਦੇ ਨਾਲ ਵਿਚਰ ਕੇ ਸੰਭਲ ਕੇ ਆਪਾਂ ਸਾਰੇ ਲੱਗਾਂਗੇ ਤਾਂ ਇਹ ਦਿਨ ਆਰਾਮ ਨਾਲ ਲੰਘ ਜਾਣੇ ਸਤਿਗੁਰਾਂ ਅੰਸੰਗ ਸਾਈ ਹੋਣਗੇ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਬਹੁਤ ਨੁਕਸਾਨ ਹੋਇਆ ਜੀ ਤੁਹਾਡਾ ਕਿੰਨਾ ਲੁਕਣ ਗਿਆ ਬਹੁਤ ਜ਼ਿਆਦਾ ਕੰਦਾ ਕੁੰਦਾ ਡੇਗ ਗਈਆਂ ਛੱਤਾਂ ਬਹੁਤ ਚੁੰਦੀਆਂ ਹੀ ਕੋਈ ਰਹਿਣ ਦਾ ਨੀਸ ਹੈ ਗਾਹੀ ਜਗੜ ਕਿੰਨੀਆਂ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਬਹੁਤ ਜ਼ਿਆਦੀਆਂ ਮੇਰੇ ਘਰ ਵਾਲੇ ਦੀ ਵੀ ਡੈਥ ਹੋਈ ਆ ਦੋ ਮੇਰੇ ਬੇਟੇ ਆ ਉਹ ਵੀ ਇੱਕ ਹੈਂਡੀਕੈਪ ਆ ਉਹਦਾ ਵੀ ਇਲਾਜ ਨਹੀਂ ਹੁੰਦਾ ਪੈਸਾ ਖਰੋਂਦਾ ਪਿਆ ਕਮਾਈ ਕਰਨ ਵਾਲਾ ਕੋਈ ਨਹੀਂ ਹੈਗਾ ਇਹ ਬਜ਼ੁਰਗ ਆ ਸੋਹਰੇ ਮੇਰੇ ਤੇ ਕੰਮ ਕਰ ਆਏ ਸੀ ਕਿ ਰਾਗੀ ਸਿੰਘ ਵੀ ਆਏ ਸੀ ਤੇ ਕਿਸ ਤਰ੍ਹਾਂ ਦੀ ਮਦਦ ਕੀਤੀ ਬਹੁਤ ਜਿਆਦੀ ਉਹਨਾਂ ਨੇ ਮਦਦ ਕੀਤੀ ਸਾਡੀ ਰਾਸ਼ਨ ਪਚਾਉਣ ਚ ਵੀ ਬਹੁਤ ਮਦਦ ਕੀਤੀ ਸਾਨੂੰ ਰਾਸ਼ਨ ਪਾਣੀ ਪਚਾਇਆ ਬਹੁਤ ਨਗਦ ਵੀ ਦੇ ਕੇ ਹਾਂਜੀ ਕੈਸ਼ ਦੇ ਕੇ ਗਏ ਨਗਦ ਬੱਚੇ ਦੀ ਸ਼ੈਕ ਲਈ ਵਾਸਤੇ ਰਸਤੇ ਵਾਸਤੇ ਹਾਂਜੀ ਮੈਂ ਤੇਹੀ ਵੀਰ ਜੀ ਬੇਨਤੀ ਕਰਦੀ ਆ ਵੀ ਮੇਰੇ ਬੱਚੇ ਦਾ ਇਲਾਜ ਕਰਾ ਦਿਓ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਪੈਸਾ ਖੁਣੋ ਇਹਦੀ ਆਪਰੇਸ਼ਨ ਨਹੀਂ ਹੁੰਦਿਆ ਪੈਰ ਦਾ ਇਹ ਕੋਈ ਕਮਾਈ ਕਰਨ ਵਾਲਾ ਨਹੀਂ ਹੈਗਾ ਤੇ ਮੈਂ ਇਲਾਜ ਨਹੀਂ ਕਰਾਉਂਦੀ